ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Welcome ਹੈ ਜੀ ਤੁਹਾਡਾ ਮੇਰੇ YouTube channel Mander clothing house ਤੇ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE Fatehgarh Sahib ਤੋਂ। ਇਹ ਆਪਣੀਆਂ ਭੈਣਾਂ ਲਈ ਆਏ ਨੇ ਜੀ ਕਾਟਨ ਦੇ ਸੂਟ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੋਈ ਹੋਈ ਹੈ ਜੀ। ਮੈਚਿੰਗ ਸੂਟ ਰਹਿਣਗੇ ਤੇ ਇਹ ਵਿਦਆਊਟ ਦੁਪੱਟਾ ਸੂਟ ਨੇ ਜੀ। ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਫੈਂਸੀ ਸਟਿਚਿੰਗ ਕਰਵਾ ਕੇ ਤੇ ਟਾਈ ਡਾਈ ਦੇ ਦੁਪੱਟੇ ਕਰਾ ਕੇ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਕੁਝ ਸੂਟ ਹੈਗੇ ਨੇ ਰਾਮਟੈਕਸ ਦੇ ਤੇ ਕੁਝ ਆਪਣੇ ਕੋਲ ਹੈਗੇ ਨੇ ਐਸਕੇ ਦੇ। ਰੀਵਾ ਐਸਕੇ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਹੀ ਸੌਫਟ ਇਹਨਾਂ ਦੇ ਫੈਬਰਿਕ ਹੈਗਾ ਜੀ। ਇਹ ਦੇਖੋ ਜੀ, ਤੁਸੀਂ ਇਹਦੀ ਸ਼ਰਟ ਦੀ ਪ੍ਰਿੰਟਿੰਗ ਦੇਖੋ ਤੇ ਇਹ ਹੋ ਗਈ ਬਾਟਮ। ਦੇਖੋ ਜੀ, ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ ਸਟੱਫ ਦਾ ਆਪਣੀ ਪੂਰੀ ਗਰੰਟੀ ਹੈ ਜੀ। ਸਟੱਫ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਸੌਫਟ ਤੇ ਬਹੁਤ ਹੀ ਹੌਲਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰਕੇ ਸੂਟ ਨੂੰ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਕੇ ਤਿਆਰ ਹੋਣ ਵਾਲੇ ਹੈਗੇ ਨੇ ਜੀ। ਇਹਦੇ 'ਚ ਆਪਣੇ ਕੋਲ ਦੋ ਕਲਰ ਹੈਗੇ ਨੇ ਜੀ। ਮੈਂ ਦੂਜਾ ਕਲਰ ਤੁਹਾਨੂੰ ਸ਼ੋਅ ਕਰਦੀ ਹਾਂ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਵੀ ਤੇ ਪੀਚ ਜਿਹਾ ਕਲਰ ਹੈ। ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਦੇਖੋ, ਜਿਹੜੇ ਵੀ ਸੂਟ ਭੈਣਾਂ ਨੇ ਲੈਣੇ ਨੇ, ਉਹ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲਈ ਜਾਇਓ ਤੇ ਮੇਰੇ ਤੋਂ ਤੁਸੀਂ ਫਿਰ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਉੱਥੋਂ ਤੁਸੀਂ ਆਪਣੇ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ। ਨਾਲ ਦੀ ਨਾਲ ਇੱਥੋਂ ਭੈਣੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਜੀ। ਦੇਖੋ ਤੁਸੀਂ, ਹੇਠਲਾ ਸੂਟ ਆਪਣਾ ਇਹ ਹੈਗਾ ਜੀ ਤੇ ਇਹਦਾ ਸੇਮ ਇਹ ਕਲਰ ਹੈਗਾ, ਇਹ ਪੀਚ। ਇਹ ਆਪਣੇ ਕੋਲ ਦੋ ਕਲਰ ਹੈਗੇ ਨੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਕੇ ਸੂਟ ਸਟਿਚ ਕਰਕੇ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਤੇ ਅਗਲਾ ਸੂਟ ਹੈਗਾ ਆਪਣਾ ਕ੍ਰਸ਼ ਕਾਟਨ ਤੇ ਰਹੂਗਾ ਜੀ। ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ ਸ਼ਰਟ ਦੀ। ਦੇਖੋ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹਦੇ ਨਾਲ ਬਾਟਮ ਬਲੈਕ ਹੈ। ਆ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਆ ਲਓ ਜੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਵੀਅਰ ਕਰ ਸਕਦੇ ਹੋ ਜੀ। ਬਹੁਤ ਹੀ ਸੌਫਟ ਤੇ ਬਹੁਤ ਹੀ ਗ੍ਰੇਸਫੁਲ ਸਟੱਫ ਹੈ ਜੀ ਇਹ, ਬਹੁਤ ਹੀ ਜ਼ਿਆਦਾ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵਾਸ਼ ਕਰੋ, ਇਹ ਡਲ ਨਹੀਂ ਹੋਊਗਾ। ਇਹਨਾਂ ਦਾ ਸਟੱਫ ਐਕਣ ਹੀ ਗ੍ਰੇਸਫੁਲ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਕਲਰ ਇਹਨਾਂ ਦੇ ਆਪਣੇ ਫਾਸਟ ਹੁੰਦੇ ਨੇ। ਕਿਸੇ ਵੀ ਕਲਰ ਦੀ ਕੋਈ ਕੰਪਲੇਨ ਨਹੀਂ ਹੈਗੀ, ਜਿਵੇਂ ਮਰਜ਼ੀ ਤੁਸੀਂ ਵਾਸ਼ ਕਰ ਸਕਦੇ ਹੋ ਜੀ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਦੇਖੋ ਜੀ, ਇਹਦੀ ਪ੍ਰਿੰਟਿੰਗ ਕਿੱਡੀ ਸੋਹਣੀ ਹੈ ਸ਼ਰਟ ਦੀ। ਅਗਲਾ ਸੂਟ ਹੈਗਾ ਜੀ ਆਪਣਾ ਤੇ ਇਹਦੇ ਨਾਲ ਲਾਈਨਿੰਗ ਵਾਲੀ ਬਾਟਮ ਹੈਗੀ ਹੈ ਜੀ। ਇਹ ਦੇਖੋ ਜੀ, ਜਿਵੇਂ ਮਰਜ਼ੀ ਤੁਸੀਂ ਬਾਟਮ ਤੇ ਤੁਸੀਂ ਡਿਜ਼ਾਈਨ ਕਰ ਸਕਦੇ ਹੋ, ਨੈਕ ਤੇ ਕਰ ਸਕਦੇ ਹੋ, ਸਲੀਵਸ ਤੇ ਕਰ ਸਕਦੇ ਹੋ, ਟਾਈ ਡਾਈ ਨਾਲ ਦੁਪੱਟਾ ਲੈ ਕੇ ਤੁਸੀਂ ਵੀਅਰ ਕਰ ਸਕਦੇ ਹੋ ਜੀ ਸੂਟ ਨੂੰ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਇਹ ਤਿਆਰ ਹੁੰਦੇ ਨੇ। ਸਾਡੇ ਕੋਲੋਂ ਵੀ ਸਟਿਚ ਹੋ ਕੇ ਜਾਂਦੇ ਨੇ ਜੀ। ਤੁਸੀਂ ਸਟੱਫ ਲੈਣਾ ਤਾਂ ਸਟੱਫ ਵੀ ਲੈ ਸਕਦੇ ਹੋ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਤੇ ਅਗਲਾ ਦੇਖੋ ਜੀ, ਕਲਰ ਸਾਰੇ ਸੂਟਾਂ ਦਾ ਇੱਕ ਤੋਂ ਇੱਕ ਕਲਰ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ। ਦੇਖੋ ਜੀ, ਅਗਲਾ ਕਲਰ ਕਿੱਡਾ ਸੋਹਣਾ ਕਲਰ ਹੈ ਤੇ ਨਾਲ ਇਹਦੇ ਮਹਿਰੂਨ ਪਲੇਨ ਬਾਟਮ ਹੈ ਜੀ। ਜੀ, ਬਹੁਤ ਹੀ ਧੰਨਵਾਦ ਹੈ ਸਾਰੀਆਂ ਭੈਣਾਂ ਦਾ, ਬਹੁਤ ਹੀ ਪਿਆਰ ਦਿੰਦੇ ਹੋ ਜੀ ਤੁਸੀਂ ਮੇਰੇ ਸੂਟਾਂ ਨੂੰ ਤੇ ਬਹੁਤ ਹੀ ਜ਼ਿਆਦਾ ਤੁਸੀਂ ਮੇਰੇ ਸੂਟਾਂ ਨੂੰ ਪਸੰਦ ਕਰਦੇ ਹੋ ਜੀ। ਬਹੁਤ ਹੀ ਧੰਨਵਾਦ ਹੈ ਸਾਰੀਆਂ ਭੈਣਾਂ ਦਾ ਤਹਿ ਦਿਲ ਤੋਂ। ਤੇ ਅੱਗੇ ਤੁਸੀਂ ਇੱਕਣੇ ਮੇਰੇ ਨਾਲ ਜੁੜੇ ਰਹੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਨਵੇਂ-ਨਵੇਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਮੈਨੂੰ ਹੌਸਲਾ ਮਿਲਦਾ ਹੈ। ਆਹ ਦੇਖੋ ਜੀ, ਅਗਲਾ ਕਲਰ ਹੈਗਾ ਜੀ ਇਹ। ਪ੍ਰਿੰਟਿੰਗ ਦੇਖੋ ਤੁਸੀਂ ਕਿੱਡੀ ਸੋਹਣੀ ਹੈ ਤੇ ਨਾਲ ਹੈਗੀ ਹੈ ਇਹਦੇ ਪਲੇਨ ਬਾਟਮ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਪਹਿਲਾਂ ਵੀ ਆਪਣੇ ਕੋਲ ਇੱਕ ਆਇਆ ਸੀ ਚਾਰਟ ਇੱਕਣੇ ਸੂਟਾਂ ਦਾ, ਕਾਟਨ ਦਿਆਂ ਦਾ, ਉਹ ਸਾਰੇ ਨਾਲ ਦੇ ਨਾਲ ਹੀ ਆਪਣੇ ਸੇਲ ਹੋ ਗਏ। ਤੇ ਇਹ ਜਿਹੜੀਆਂ ਵੀ ਭੈਣਾਂ ਨੇ ਲੈਣੇ ਨੇ, ਉਹ ਸਕਰੀਨਸ਼ਾਟ ਲੈ ਕੇ ਮੈਨੂੰ ਛੇਤੀ WhatsApp number ਤੇ ਭੇਜ ਦਿਆ ਕਰੋ ਜੀ, ਤੇ ਤਾਂ ਕਿ ਆਪਾਂ ਉੱਥੋਂ ਤੁਹਾਡਾ ਸੂਟ ਹੋਲਡ ਕਰ ਸਕੀਏ। ਫਿਰ ਸੂਟ ਸੇਲ ਹੋ ਜਾਂਦੇ ਨੇ, ਫਿਰ ਨਾਲ ਦਾ ਥੋੜਾ ਕਈ ਵਾਰ ਮੁਸ਼ਕਲ ਮਿਲਦਾ, ਪਰ ਸਟੱਫ ਤਾਂ ਮਿਲ ਜਾਂਦਾ, ਪਰ ਸੇਮ ਨਹੀਂ ਮਿਲਦਾ ਭੈਣੇ, ਇਹ ਹੋ ਜਾਂਦਾ। ਦੇਖੋ ਜੀ, ਤੁਸੀਂ ਸਾਰੇ ਸੂਟਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਹੈਗਾ ਜੀ ਆਪਣਾ ਕਲਰ। ਆ ਲਓ ਜੀ, ਅੱਗੇ ਤੁਹਾਨੂੰ ਸੂਟ ਮੇਰੇ ਕਿਵੇਂ ਲੱਗੇ, ਤੁਸੀਂ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਭੈਣੇ ਤੇ ਤੁਹਾਨੂੰ ਮੇਰੇ ਸੂਟ ਕਿਵੇਂ ਲੱਗਦੇ ਨੇ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਾਂ ਨਵੇਂ-ਨਵੇਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ, thank you.